ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਇੱਕ ਗਾਇਕ ਦਾ ਇੱਥੇ ਸ਼ੋਅ ਹੋਇਆ ਸੀ, ਉਸ ਵੇਲੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੱਡੇ ਪੱਧਰ ਤੇ ਆਰਥਿਕ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਸੀ। ਇਹਨਾਂ ਸਾਰੇ ਮਾਰਕੀਟ ਐਸੋਸੀਏਸ਼ਨ ਦੇ ਮੈਂਬਰਾਂ ਅਤੇ ਮਾਰਕੀਟ ਐਸੋਸੀਏਸ਼ਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਇਹ ਸ਼ੋਅ ਹੈ ਜਿਹੜਾ ਉਹ ਨਾ ਕਰਿਆ ਕਰਵਾਇਆ ਜਾਵੇ। ਇਸ ਸ਼ੋਅ ਨੂੰ ਕੈਂਸਲ ਕੀਤੇ ਜਾਣ ਦੀ ਮੰਗ ਮਾਰਕੀਟ ਕਮੇਟੀਆਂ ਵੱਲੋਂ ਕੀਤੀ ਜਾ ਰਹੀ ਹੈ।
ਦੇਖੋ ਜੀ, ਪਿਛਲੇ ਦਿਨਾਂ ਦੇ ਵਿੱਚ ਕਰਨ ਔਜਲਾ ਜੀ ਦਾ ਇੱਕ ਉੱਥੇ ਚੌਂਤੀ ਸੈਕਟਰ ਦੇ ਜਿਹੜਾ ਗਰਾਊਂਡ ਆ, ਉਹਦੇ ਵਿੱਚ ਪ੍ਰੋਗਰਾਮ ਹੋਇਆ ਸੀ ਔਰ ਸਾਰੇ ਚੰਡੀਗੜ੍ਹ ਨੇ ਦੇਖਿਆ। ਮੈਨੂੰ ਬਹੁਤ ਸਾਰੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ, ਅੱਜ ਹਤੇਸ਼ਪੁਰੀ ਜੀ ਆਏ ਆ ਜਿਹੜੇ ਕਰਾਫਟ ਦੇ ਚੇਅਰਮੈਨ ਨੇ, ਜਿੰਨੀਆਂ ਵੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਹੈ ਚੰਡੀਗੜ੍ਹ ਦੀਆਂ ਉਹਦੇ ਚੇਅਰਮੈਨ ਨੇ, ਔਰ ਚਰਨਜੀਵ ਜੀ ਵੋਰਾ ਜੀ, ਇਹ ਲੋਕ ਵਪਾਰ ਮੰਡਲ, ਚੰਡੀਗੜ੍ਹ ਵਪਾਰ ਮੰਡਲ ਜਿਹੜਾ ਵਪਾਰੀਆਂ ਦੀ ਸਭ ਨਾਲੋਂ ਵੱਡੀ ਸੰਸਥਾ ਹੈ, ਉਹਦੇ ਨੁਮਾਇੰਦੇ ਨੇ। ਇਸ ਤੋਂ ਇਲਾਵਾ ਡਾਕਟਰ ਬੇਦੀ ਆਏ ਨੇ, ਡਾਕਟਰ ਰਮਨੀਕ ਬੇਦੀ, ਇਹ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਜਿਹੜੇ ਨੇ ਅਧਿਕਾਰੀ ਨੇ, ਔਰ ਇਸੇ ਤਰੀਕੇ ਨਾਲ ਉੱਥੋਂ ਦੀ ਲੋਕਲ ਮਾਰਕੀਟ ਐਸੋਸੀਏਸ਼ਨ ਆ, ਮਨਿੰਦਰ ਜੀ ਔਰ ਉਹਨਾਂ ਦੇ ਸਾਥੀ ਸਾਰੇ ਆਏ ਨੇ। ਸ਼ਹਿਰ ਦੇ ਅੱਜ ਮੋਹਤਬਾਰ ਲੋਕਾਂ ਦੇ ਉਦੋਂ ਵੀ ਮੈਨੂੰ ਫੋਨ ਆਏ ਸੀਗੇ ਕਿ ਬਹੁਤ ਵੱਡੀ ਦਿੱਕਤ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਮੈਨੂੰ ਖੁਦ ਦੇਖਿਆ ਉਸ ਟਾਈਮ, ਮੈਂ ਢਕੋਲੀ ਤੋਂ ਕਿਸੇ ਸ਼ਾਦੀ ਤੋਂ ਆ ਰਿਹਾ ਸੀਗਾ, ਮੇਨ ਰੋਡ ਹੈ ਦਿੱਲੀ ਤੋਂ ਆਉਂਦੀ, ਉੱਥੇ ਮੈਨੂੰ ਇੱਕ ਘੰਟਾ ਲੱਗਿਆ ਜਿਹੜਾ ਹੈਗਾ ਲੇਬਰ ਚੌਂਕ ਤੇ ਪਹੁੰਚਣ ਤੇ, ਫਿਰ ਬੜੀ ਮੁਸ਼ਕਲ ਨਾਲ ਮੈਂ ਰਾਈਟ ਮੁੜ ਕੇ ਔਰ ਪੀਜੀਆਈ ਤਰਫੋਂ ਹੁੰਦਿਆਂ ਹੋਇਆਂ ਇੱਕ ਸਵਾ ਘੰਟੇ ਬਾਅਦ ਆਪਣੇ ਘਰ ਪਹੁੰਚਿਆ। ਔਰ ਜਿਹੜੇ ਉੱਥੋਂ ਦੇ ਸੈਕਟਰ ਦੇ ਲੋਕ ਸੀ ਉਸ ਦਿਨ ਸਾਰੇ ਘਰਾਂ ਦੇ ਵਿੱਚ ਬੰਦ ਹੋ ਗਏ। ਟੋਟਲ ਸਾਰਾ ਚੰਡੀਗੜ੍ਹ ਜਿਹੜਾ ਸੀਗਾ ਇੱਕ ਬੰਦ ਦੀ ਤਰ੍ਹਾਂ ਰਿਹਾ ਲਗਭਗ ਸਾਰਾ ਦਿਨ। ਔਰ ਦੂਸਰੀ ਦਿੱਕਤ ਇਹ ਹੈ ਕਿ ਉੱਥੇ ਹੌਸਪੀਟਲਸ ਨੇ, ਕਈ ਪੰਜ ਸੱਤ ਪ੍ਰਾਈਵੇਟ ਹੌਸਪੀਟਲਸ ਨੇ, ਬੱਤੀ ਸੈਕਟਰ ਦਾ ਹੌਸਪੀਟਲ ਹੈ, ਉਸੇ ਰੋਡ ਤੋਂ ਐਂਬੂਲੈਂਸਸ Punjab, ਹਰਿਆਣਾ ਦੇ ਮਰੀਜ਼, ਦਿੱਲੀ ਦੇ ਮਰੀਜ਼ਾਂ ਨੂੰ ਲੈ ਕੇ ਆਉਂਦੀ ਹੈ, ਪੀਜੀਆਈ ਤਰਫ ਜਾਂਦੀ ਹੈ। ਉਹਨਾਂ ਨੂੰ ਬੜੀ ਦਿੱਕਤ ਹੈ। ਜੇ ਕੋਈ ਮੈਡੀਕਲ ਐਮਰਜੈਂਸੀ ਆ ਜਾਵੇ ਤਾਂ ਅਸੀਂ ਕੋਈ ਘਰਾਂ 'ਚੋਂ, ਚੌਂਤੀ ਸੈਕਟਰ 'ਚੋਂ ਜਾਂ ਆਸ-ਪਾਸ ਦੇ ਸੈਕਟਰਾਂ 'ਚੋਂ ਆਪਣੇ ਘਰ ਦੇ ਬਾਹਰ ਨਹੀਂ ਜਾ ਸਕਦਾ। ਔਰ ਦੂਸਰੀ ਉੱਥੇ ਇੱਕ ਬਹੁਤ ਵੱਡੀ ਚੀਜ਼ ਹੋਈ, ਚੰਡੀਗੜ੍ਹ ਦੇ ਵਿੱਚ ਪਬਲਿਕ ਪਲੇਸਿਸ ਤੇ ਸਮੋਕਿੰਗ ਵੀ ਬੈਨ ਹੈ, ਚੰਡੀਗੜ੍ਹ ਦੇ ਵਿੱਚ ਪਬਲਿਕ ਪਲੇਸਿਸ ਤੇ ਡਰਿੰਕਿੰਗ ਵੀ ਬੈਨ ਹੈ। ਉੱਥੇ ਸਟਾਲ ਲਗਾਏ ਗਏ, ਕਿਸੇ ਦਾਰੂ ਦੀ ਕੰਪਨੀ ਨੂੰ ਦਿੱਤਾ ਗਿਆ, ਸਿਗਰਟਾਂ ਦੀ ਕੰਪਨੀ ਦੇ ਸਟਾਲ ਲਗਾਏ ਗਏ, ਉੱਥੇ ਹੋਰ ਕਈ ਤਰ੍ਹਾਂ ਦੇ ਨਸ਼ਿਆਂ ਦੀ ਵਰਤੋਂ ਹੋਈ, ਪੂਰਾ ਉੱਥੇ ਹੁੜਦੰਗ ਹੋਇਆ। ਸੰਗੀਤ ਪ੍ਰੇਮੀ ਅਸੀਂ ਵੀ ਹਾਂ, ਮੈਂ ਵੀ ਇਹਨਾਂ ਕਲਾਕਾਰਾਂ ਦੀ ਬਹੁਤ ਕਦਰ ਕਰਦਾ, ਔਰ ਜਿਹੜਾ ਕਰਨ ਔਜਲਾ ਜੀ ਦੇ ਸ਼ੋਅ ਦੇ ਵਿੱਚ ਜੋ ਉਹਦਾ ਤਜਰਬਾ ਰਿਹਾ, ਅੱਜ ਉਸ ਤੋਂ ਦੁਖੀ ਹੋ ਕੇ, ਉਸ ਉਹ ਯਾਤਨਾਵਾਂ ਤੋਂ ਦੁਖੀ ਹੋ ਕੇ ਅੱਜ ਅਸੀਂ ਡੀਸੀ ਸਾਹਿਬ ਦੇ ਮਾਧਿਅਮ ਨਾਲ ਗਵਰਨਰ ਸਾਹਿਬ ਨੂੰ ਆਪਣੀ ਗੱਲ ਰੱਖਣ ਆਏ ਹਾਂ। ਅਸੀਂ ਇਹਦਾ ਕੋਈ ਇਹਨਾਂ ਕਨਸਰਟਸ ਦਾ ਕੋਈ ਵਿਰੋਧ ਨਹੀਂ ਕਰਦੇ, ਅਸੀਂ ਨਹੀਂ ਚਾਹੁੰਦੇ ਇਹ ਰੱਦ ਕੀਤੇ ਜਾਣ। ਇਹ ਜੇ ਉਚਿਤ ਜਗ੍ਹਾ ਦੇ ਉੱਤੇ ਪੱਚੀ ਸੈਕਟਰ ਦਾ ਰੈਲੀ ਗਰਾਊਂਡ ਚੰਡੀਗੜ੍ਹ ਪ੍ਰਸ਼ਾਸਨ ਦੇ ਰੂਲਸ ਦੇ ਮੁਤਾਬਿਕ ਪੱਚੀ ਸੈਕਟਰ ਦਾ ਜਿਹੜਾ ਰੈਲੀ ਗਰਾਊਂਡ ਹੈ ਉਹ ਮੁਕੱਰਰ ਕੀਤਾ ਗਿਆ ਕਿ ਉਹ ਵੱਡੀਆਂ ਰੈਲੀਆਂ ਔਰ ਵੱਡੇ ਪ੍ਰੋਗਰਾਮਾਂ ਲਈ, ਔਰ ਇਹ ਕੋਈ ਚੈਰੀਟੇਬਲ ਪ੍ਰੋਗਰਾਮ ਨਹੀਂ ਹੈ, ਕਮਰਸ਼ੀਅਲ ਹੈ, ਲੱਖਾਂ ਕਰੋੜਾਂ ਰੁਪਈਆ ਕਮਾਇਆ ਜਾ ਰਿਹਾ। ਇਸ ਕਰਕੇ ਸਾਡੀ ਇਹ ਬੇਨਤੀ ਹੈ ਕਿ ਚੰਡੀਗੜ੍ਹ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਰੈਜ਼ੀਡੈਂਟਸ ਨੂੰ ਹਰਾਸ ਨਾ ਕੀਤਾ ਜਾਵੇ। ਚੌਦਾਂ ਤਰੀਕ ਨੂੰ ਬਹੁਤ ਹੀ ਸਤਿਕਾਰਯੋਗ ਦਲਜੀਤ ਦੋਸਾਂਝ ਜੀ ਦਾ ਸ਼ੋਅ ਹੈ ਔਰ ਫਿਰ ਬਹੁਤ ਹੀ ਮਸ਼ਹੂਰ ਗਾਇਕ ਏ ਪੀ ਢਿੱਲੋਂ ਜੀ ਦਾ ਸ਼ੋਅ ਇੱਕੀ ਤਰੀਕ ਨੂੰ ਹੈ। ਅਸੀਂ ਇਹ ਬੇਨਤੀ ਲੈ ਕੇ ਆਏ ਹਾਂ ਕਿ ਇਹ ਸ਼ੋਅ ਜਿਹੜੇ ਨੇ ਉਹ ਪੱਚੀ ਸੈਕਟਰ ਜਾਂ ਮੋਹਾਲੀ ਸਟੇਡੀਅਮ ਜਾਂ ਕਿਸੇ ਹੋਰ ਉਚਿਤ ਸਥਾਨ ਤੇ, ਜਿੱਥੇ ਰੈਜ਼ੀਡੈਂਟਸ ਨੂੰ ਦਿੱਕਤ ਨਾ ਆਵੇ, ਜਿੱਥੇ ਵਪਾਰੀਆਂ ਦਾ ਨੁਕਸਾਨ ਨਾ ਹੋਵੇ, ਜਿੱਥੇ ਕੋਈ ਮੈਡੀਕਲ ਐਮਰਜੈਂਸੀ ਦੇ ਲਈ ਲੋਕਾਂ ਨੂੰ ਕੋਈ ਕਿਸੇ ਤਰੀਕੇ ਦਾ ਯਾਤਨਾ ਨਾ ਸਹਿਣੀ ਪਵੇ। ਇਸ ਕਰਕੇ ਅੱਜ ਅਸੀਂ ਇੱਥੇ ਆਏ।
ਸੂਦ ਸਾਹਿਬ, ਉੱਥੇ ਹੀ ਦੋ ਪੈਟਰੋਲ ਪੰਪ ਵੀ ਨੇ, ਉੱਥੇ ਅ, ਜਿਹੜੇ ਸਿਲੰਡਰ ਵੀ ਸਰੇਆਮ ਚੱਲਦੇ ਸੀ।
ਹਾਂ
ਕੀ ਤੁਹਾਨੂੰ ਲੱਗਦਾ ਚੰਡੀਗੜ੍ਹ ਪ੍ਰਸ਼ਾਸਨ ਨੇ ਕਿਉਂ ਪਰਮਿਸ਼ਨ ਦਿੱਤੀ ਸੀ ਫਿਰ ਇਹ ਬਾਰ?
ਹਾਂ ਹਾਂ ਮੇਰਾ ਮੇਰਾ ਐਸਾ ਕਹਿਣਾ, ਉੱਥੇ ਆਤਿਸ਼ਬਾਜ਼ੀ ਹੋਈ ਹੈ, ਪੈਟਰੋਲ ਪੰਪ ਉੱਥੇ ਲੱਗ ਗਏ ਆ ਔਰ ਕੋਈ ਵੀ ਹਾਦਸਾ ਹੋ ਸਕਦਾ। ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਵੀਹ ਬਾਈ ਹਜ਼ਾਰ ਦੀ ਤਾਦਾਦ ਉੱਥੇ ਉਸ ਦਿਨ ਇਕੱਠੀ ਹੋਈ ਸੀਗੀ। ਔਰ ਦਲਜੀਤ ਦੋਸਾਂਝ ਜੀ ਦੇ ਸ਼ੋਅ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਡਬਲ ਟ੍ਰਿਪਲ ਲੋਕ ਆਉਣ ਵਾਲੇ ਆ ਔਰ ਇੰਨੇ ਵਾਹੀਕਲਸ ਉੱਥੇ ਐਂਟਰ ਕਰਨਗੇ, ਨਾ ਉੱਥੇ ਪ੍ਰੋਪਰ ਪਾਰਕਿੰਗ ਦੀ ਵਿਵਸਥਾ ਹੈ, ਨਾ ਉੱਥੇ ਕੋਈ ਬੰਦੋਬਸਤ ਹੈ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉੱਥੇ ਸਕੈਨਰ ਰੱਖ ਕੇ ਜਿੰਨੀ ਕਪੈਸਿਟੀ ਸੀ ਉਹ ਟਿਕਟਾਂ ਨੂੰ ਸਕੈਨ ਕਰ ਕਰਕੇ, ਫੋਟੋ ਸਟੇਟ ਕਰ ਕਰਕੇ ਵੇਚਿਆ ਗਿਆ। ਓਵਰ ਕਪੈਸਿਟੀ ਦੇ ਵਿੱਚ ਜਿਹੜਾ ਹੈ ਉਹ ਉੱਥੇ ਕਰਾਊਡ ਨੂੰ ਭਰ ਦਿੱਤਾ ਗਿਆ। ਉੱਥੇ ਛੋਟੇ ਬੱਚੇ ਵੀ ਗਏ ਹੋਏ ਸੀਗੇ, ਉੱਥੇ ਜਵਾਨ ਲੜਕੀਆਂ ਵੀ ਸੀ, ਮਹਿਲਾਵਾਂ ਵੀ ਸੀ। ਮੈਂ ਸਮਝਦਾ ਕਿ ਲੋਕ ਗਲਤੀ ਨਾਲ ਉੱਥੇ ਜਿਹੜੇ ਚਲੇ ਗਏ, ਉਹਨਾਂ ਨੂੰ ਨਹੀਂ ਪਤਾ ਸੀ ਉੱਥੇ ਇੰਨਾ ਹੁੜਦੰਗ ਹੋਣ ਵਾਲਾ। ਉਹ ਲੋਕਾਂ ਨੇ ਬੜੀਆਂ ਯਾਤਨਾਵਾਂ ਸਹੀਆਂ। ਮੈਨੂੰ ਆ ਕੇ ਲੋਕਾਂ ਨੇ ਕਿਹਾ ਕਿ ਇਹ ਬਹੁਤ ਅਵਿਵਸਥਾ ਸੀ ਔਰ ਮੇਰਾ ਇਹ ਕਹਿਣਾ ਕਿ ਕੋਈ ਵੀ ਹਾਦਸਾ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਇਸ ਮੰਗ ਤੇ ਅੱਜ ਸ਼ਹਿਰ ਦੀ ਸਾਰੀ ਕਰੀਮ, ਸ਼ਹਿਰ ਦੇ ਜਿਵੇਂ ਮੈਂ ਦੱਸਿਆ ਸਾਰੀਆਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਦੇ ਨੁਮਾਇੰਦੇ, ਸਾਰੇ ਮਾਰਕੀਟਾਂ ਦੇ ਨੁਮਾਇੰਦੇ, ਮੈਡੀਕਲ ਐਸੋਸੀਏਸ਼ਨ ਜਿਹੜੇ ਹੈ ਔਰ ਉੱਥੋਂ ਦੀ ਜਿਹੜੇ ਚੌਂਤੀ ਸੈਕਟਰ ਦੀਆਂ ਮਾਰਕੀਟ ਐਸੋਸੀਏਸ਼ਨ ਹੈ, ਉਹ ਸਾਰੇ ਲੋਕ ਆਏ ਨੇ। ਬਹੁਤ ਸਾਰੇ ਲੋਕਾਂ ਦੇ ਫੋਨ ਆਏ ਤੇ ਮੇਰੀ ਬੇਨਤੀ ਅੱਜ ਅਸੀਂ ਇਹੀ ਕਰਨ ਆਏ ਹਾਂ ਡੀਸੀ ਸਾਹਿਬ ਦੇ ਮਾਧਿਅਮ ਨਾਲ ਕਿ ਪ੍ਰਸ਼ਾਸਨ ਇਹਨੂੰ ਰੱਦ ਨਾ ਕਰੇ, ਲੇਕਿਨ ਇਹਦੀ ਜਗ੍ਹਾ ਚੇਂਜ ਕਰੇ।
ਦੇਖੋ ਸਰ, ਅਸੀਂ ਜਿਹੜਾ ਪਿਛਲਾ ਐਕਸਪੀਰੀਅੰਸ ਨੂੰ ਦੇਖਦੇ ਹੋਏ ਅਸੀਂ ਤਾਂ ਇਹਦੇ ਹੱਕ ਵਿੱਚ ਤਾਂ ਹੈ ਵੀ ਸ਼ੋਅ ਹੋਵੇ, ਲੇਕਿਨ ਸ਼ੋਅ ਚੰਡੀਗੜ੍ਹ ਵਿੱਚ ਨਾ ਹੋਵੇ। ਜੇ ਚੰਡੀਗੜ੍ਹ ਵਿੱਚ ਕਰਨਾ ਹੈ ਤੇ ਪੱਚੀ ਸੈਕਟਰ ਦੀ ਰੈਲੀ ਗਰਾਊਂਡ 'ਚ ਕਰਨ। ਜਿੰਨੀਆਂ ਦਿੱਕਤਾਂ ਲੋਕਾਂ ਨੂੰ ਆਈਆਂ, ਸਾਨੂੰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਦੇ ਬਹੁਤ ਫੋਨ ਆਏ ਵੀ ਤੁਸੀਂ ਇਹ ਮਸਲਾ ਉੱਪਰ ਚੁੱਕੋ, ਐਡਮਿਨਿਸਟ੍ਰੇਸ਼ਨ ਨਾਲ ਲਓ, ਤੁਸੀਂ ਗਵਰਨਰ ਸਾਹਿਬ ਨਾਲ ਗੱਲ ਕਰੋ ਤਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮ ਇੱਥੇ ਨਾ ਹੋਣ। ਸ਼ਾਇਦ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਵੇ ਕਿ ਕੁਝ ਆਤਿਸ਼ਬਾਜ਼ੀਆਂ ਉਸ ਦਿਨ ਜਾ ਕੇ ਪੈਟਰੋਲ ਪੰਪ ਦੇ ਜਿਹੜੇ ਉੱਥੇ ਖੜ੍ਹੇ ਸੀ ਟੈਂਕਰਾਂ ਟੈਂਕਰਾਂ ਦੇ ਉੱਪਰ ਵੀ ਗਿਰੀ ਤੇ ਉਹ 'ਤੇ ਕੋਈ ਵੀ ਹਾਦਸਾ ਹੋ ਸਕਦਾ ਸੀਗਾ। ਤੇ ਇਸ ਕਰਕੇ ਸਾਡੀ ਅਸੀਂ ਵੀ ਅੱਜ ਅਰੁਣ ਸੂਦ ਜੀ ਸਾਡੇ ਨਾਲ ਆਏ ਨੇ, ਹੋਰ ਐਸੋਸੀਏਸ਼ਨਾਂ ਦੇ ਨੁਮਾਇੰਦੇ ਨਾਲ ਆਏ ਨੇ। ਅਸੀਂ ਇਹੀਓ ਜਿਹੜੀ ਆਪਣੀ ਰਿਕੁਐਸਟ ਲੈ ਕੇ ਅਸੀਂ ਗਵਰਨ ਗਵਰਨਰ ਸਾਹਿਬ ਦੇ ਕੋਲ ਜਿਹੜੀ ਪਹੁੰਚਾਉਣੀ ਹੈ ਆਪਣੀ ਆਵਾਜ਼, ਉਹ ਥਰੂ ਡੀ ਸੀ ਸਾਹਿਬ ਅਸੀਂ ਪਹੁੰਚਾਉਣ ਆਏ ਨੇ।
ਮੈਨੂੰ ਲੱਗਦਾ ਹੈ ਜਿਹੜਾ ਇੱਕੀ ਤਰੀਕ ਨੂੰ ਪ੍ਰੋਗਰਾਮ ਹੋਏਗਾ, ਉਹ ਕੈਂਸਲ ਕਰ ਦਿੱਤਾ ਹੈ ਜਾਂ ਚੌਦਾਂ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈ।
ਨਹੀਂ, ਕੈਂਸਲ ਤਾਂ ਅਸੀਂ ਕਹਿ ਹੀ ਨਹੀਂ ਰਹੇ ਵੀ ਕੈਂਸਲ ਹੋਵੇ। ਅਸੀਂ ਕਹਿੰਦੇ ਆ ਜਗ੍ਹਾ ਚੇਂਜ ਕੀਤੀ ਜਾਏ।
ਨਹੀਂ, ਇਸ ਜਗ੍ਹਾ ਤੋਂ ਦੂਸਰੀ ਜਗ੍ਹਾ ਸ਼ਿਫਟ ਕਰ।
ਅਸੀਂ
ਅਸੀਂ ਚਾਹੁੰਦੇ ਹਾਂ ਵੀ ਇਹ ਜਗ੍ਹਾ ਸ਼ਿਫਟ ਕਰ ਦਿੱਤੀ ਜਾਵੇ। ਅਸੀਂ ਵੀ ਸੰਗੀਤ ਪ੍ਰੇਮੀ ਹੈ, ਐਸੀ ਕੋਈ ਗੱਲ ਨਹੀਂ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਨਾਲ ਨਾਲ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ। ਜਿਹਦੇ ਨੂੰ ਉੱਧਰ ਰੈਜ਼ੀਡੈਂਟਸ ਨੂੰ ਦਿੱਕਤ ਹੋਈ, ਇਵਨ ਕਈ ਦੁਕਾਨਦਾਰ ਦੁਕਾਨਦਾਰ ਸਾਡੇ ਹੁਣ ਚਰਨਜੀਤ ਜੀ ਨਾਲ ਖੜ੍ਹੇ ਨੇ, ਚਰਨਜੀਤ ਜੀ ਪ੍ਰਧਾਨ ਨੇ ਸਾਡੇ, ਉਹਨਾਂ ਨੇ ਸਾਨੂੰ ਉਹਨਾਂ ਕੋਲ ਵੀ ਪਤਾ ਲੱਗਿਆ ਕਿ ਉਹਨਾਂ ਕੋਲ ਆ ਕੇ ਦੁਕਾਨਦਾਰ ਬੜਾ ਰੋਏ। ਉਹ ਵੀ ਇਹ ਕਹਿੰਦੇ ਵੀ ਸਾਡੀ ਦੁਕਾਨਾਂ ਬੰਦ ਕਰਨੀਆਂ ਪੈ ਗਈਆਂ ਸਾਨੂੰ, ਪਾਰਕਿੰਗ ਉੱਦਣ ਬੰਦ ਸੀਗੀ ਮਿਊਨਿਸਪਲ ਕਾਰਪੋਰੇਸ਼ਨ ਦੀ।
ਤੀਹ ਹਜ਼ਾਰ ਰੁਪਏ ਦੇ ਤੁਸੀਂ ਉੱਥੇ ਚਾਰਜਿਸ ਲਿੱਤੇ ਔਰ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਉਸ ਤੋਂ ਇਲਾਵਾ ਜਿੱਦਾਂ ਜੈਮ ਹੋਇਆ, ਜਾਮ ਲੱਗਿਆ ਔਰ ਪੇਸ਼ੈਂਟਸ ਜਿਹੜੇ ਬੱਤੀ ਸੈਕਟਰ ਵਿੱਚ ਵੀ ਜਿਨ੍ਹਾਂ ਨੇ ਜਾਣਾ ਸੀਗਾ ਔਰ ਵਾਇਆ ਚੌਂਤੀ ਸੈਕਟਰ ਹੋ ਕੇ ਜਾ ਰਹੇ ਸੀ, ਉਹ ਉੱਥੇ ਟਾਈਮ ਤੇ ਪਹੁੰਚ ਨਹੀਂ ਸਕੇ। ਕੋਈ ਇੱਦਾਂ ਦਾ ਮਿਸਹੈਪ ਹੋ ਜਾਂਦਾ ਤੇ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ? ਪੁਲਿਸ ਲੈਂਦੀ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਲੈਂਦੀ? ਸੋ ਅਸੀਂ ਇਹ ਮੁੱਦਾ ਆਪਣੇ ਕੈਬਨਿਟ ਦੇ ਨੈਕਸਟ ਮੀਟਿੰਗ ਵਿੱਚ ਵੀ ਲਵਾਂਗੇ ਔਰ ਬੜਾ ਜ਼ੋਰਦਾਰ ਇਸ ਚੀਜ਼ ਦਾ ਵਿਰੋਧ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਸੈਂਟਰਲ ਪਲੇਸ ਦੇ ਉੱਪਰ ਇਹੋ ਜਿਹਾ ਕੋਈ ਵੀ ਫੰਕਸ਼ਨ।
ਜਿਸ ਤਰ੍ਹਾਂ ਹੁਣੇ ਮੇਰੇ ਹੋਰ ਵੀ ਸਾਥੀਆਂ ਨੇ ਦੱਸਿਆ ਕਿ ਉਸ ਦਿਨ ਉਸ ਏਰੀਏ ਨੂੰ ਬਿਲਕੁਲ ਸੀਲ ਕਰਤਾ ਗਿਆ ਔਰ ਲੋਕਾਂ ਨੂੰ ਬੜੀ ਪ੍ਰੋਬਲਮ ਹੋਈ।
देखो, ये बहुत ही डिमांड है और आप कहीं भी देखोगे कि ऐसे इवेंट होते हैं जहाँ पर बहुत ज़्यादा लोग इकट्ठे होते हैं और बिल्कुल शहर और सेक्टर के बीच में, और चौंतीस सेक्टर तो एक कमर्शियल सेक्टर भी है और रेजिडेंशियल सेक्टर भी है।
ਸਾਡੇ ਵਪਾਰੀ ਵੀ, ਖਾਸ ਕਰ ਚੌਂਤੀ ਦੀ ਮਾਰਕੀਟ, ਉਧਰ ਪੈਂਤੀ ਦੀ ਮਾਰਕੀਟ, ਉਧਰ ਇੱਧਰ ਤੇਤੀ ਦੀ ਮਾਰਕੀਟ ਵਾਲੇ ਜਿਹੜੇ ਵਪਾਰੀਆਂ ਨੂੰ ਬਹੁਤ ਤੰਗੀ ਹੋਈ, ਕਿਉਂਕਿ ਉਹ ਏਰੀਆ ਸੀਲ ਕਰਤਾ ਗਿਆ ਬਿਲਕੁਲ।
इसके आसपास जो है डॉक्टर्स के हॉस्पिटल जो है प्राइवेट।
ਸਾਡੀ ਇਹੀ ਉਹਨਾਂ ਨੂੰ ਰਿਕੁਐਸਟ ਹੈ ਐਡਮਿਨਿਸਟ੍ਰੇਸ਼ਨ ਨੂੰ।